15 ਫਰਵਰੀ ਨੂੰ ਵਿਚਾਰੇ ਨੇ ਕੈਨੇਡਾ ਜਾਣਾ ਸੀ ਮਾਪਿਆਂ ਦਾ ਸੁਪਨਾ ਸਾਕਾਰ ਕਰਨ ਲਈ, ਉਹਦੀ ਰਾਤ ਇੱਥੇ ਡੈਥ ਹੋ ਗਈ।
ਕੋਈ ਇੱਥੇ ਰਿਫਲੈਕਟਿੰਗ ਨਹੀਂ ਕਰੀ, ਕੋਈ ਲਾਈਟਾਂ ਨਹੀਂ ਲਾਈਆਂ, ਕੰਧਾਂ ਕੱਢਤੀਆਂ। ਹੁਣ ਅਗਲਾ 100 ਦੀ ਸਪੀਡ ਤੇ ਨਾਰਮਲ ਆਉਂਦਾ, ਉਹਨੂੰ ਰਾਤ ਨੂੰ ਕੰਧ ਕਦੋਂ ਦਿੰਦੀ ਆ? ਪਹਿਲਾਂ ਤਾਂ ਟੋਲ ਪਲਾਜ਼ਾ ਚੱਕ ਕੇ ਇਹਨਾਂ ਨੂੰ ਮਗਰ ਲੈ ਕੇ ਜਾਣੇ ਚਾਹੀਦੇ, ਅਲਟੀਮੇਟਮ ਵੀ। ਸਾਡੀ ਨੌਜਵਾਨੀ ਅਸੀਂ ਨਹੀਂ ਇੱਥੇ ਮਰਨ ਦੇਣੀ।
ਸਿੱਧਾ ਸਿੱਧਾ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਉਣਾ ਇਸ ਚੀਜ਼ ਲਈ। ਇਹਨਾਂ ਨੂੰ ਸਿੱਧਾ ਮੇਰੇ ਹਿਸਾਬ ਨਾਲ ਟੋਲ ਪਲਾਜ਼ੇ ਵਾਲਿਆਂ ਨੂੰ ਇਹਦਾ ਜ਼ਿੰਮੇਵਾਰ ਠਹਿਰਾਉਣਾ ਚਾਹੀਦਾ। ਆ ਪਿਛਲੇ 10 ਦਿਨਾਂ 'ਚ ਇੱਥੋਂ ਘੱਟੋ ਘੱਟ 30 ਐਕਸੀਡੈਂਟ ਹੋਏ ਆ ਜਿੱਥੇ ਗੱਡੀਆਂ ਬਚੀਆਂ ਤੱਕ ਨਹੀਂ ਆ।
ਇੰਨੀ ਧੱਕੇਸ਼ਾਹੀ, ਪੈਸੇ ਕਮਾਉਣ ਦਾ ਐਡੀ ਤੇਜ਼ੀ ਇਹਨਾਂ ਨੂੰ।
ਬਸ ਇਹ ਜਿਹੜੇ ਬਹੁਤ ਹੀ ਮਾੜੀ ਘਟਨਾ ਹੋਈ ਹੈ ਜਿਹੜੀ ਅੰਮ੍ਰਿਤਪਾਲ ਦੀ ਅੱਜ ਮੌਤ ਹੋਈ ਆ। 2 ਭੈਣਾਂ ਦਾ ਭਰਾ ਸੀਗਾ, ਪਹਿਲਾਂ ਉਸਦੇ ਬਾਪ ਦੀ ਵੀ ਮੌਤ ਹੋ ਗਈ ਸੀ 20 ਕੁ ਸਾਲ ਪਹਿਲਾਂ, ਤੇ ਸਾਰੀ ਟੂਲ ਵਾਲਿਆਂ ਦੀ ਅਣਗਹਿਲੀ ਕਾਰਨ ਇਹ ਮੌਤ ਹੋਈ ਹੈ ਬੱਚੇ ਦੀ।
ਕੱਲੇ ਕੱਲੇ ਪਿੰਡ ਦੇ ਵਿੱਚ ਜਾ ਕੇ ਅਨਾਉਂਸਮੈਂਟ ਕਰਕੇ ਅਸੀਂ ਲੋਕਾਂ ਤੋਂ ਸਹਿਯੋਗ ਦੀ ਮੰਗ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਬਰਨਾਲਾ ਮੋਗਾ ਨੈਸ਼ਨਲ ਹਾਈਵੇ ਤੇ ਟੋਲ ਪਲਾਜ਼ੇ ਦੀ ਲਾਪਰਵਾਹੀ ਕਾਰਨ ਲਗਾਤਾਰ ਸੜਕ ਹਾਦਸਿਆਂ ਦੇ ਵਿੱਚ ਵਾਧਾ ਹੁੰਦਾ ਦਿਖਾਈ ਦੇ ਰਿਹਾ ਤੇ ਇਸੇ ਤਰ੍ਹਾਂ ਦਾ ਇੱਕ ਹੋਰ ਸੜਕੀ ਹਾਦਸਾ ਬੀਤੀ ਰਾਤ 11 ਵਜੇ ਦੇ ਕਰੀਬ ਵਾਪਰਿਆ ਤੇ ਇਸ ਭਿਆਨਕ ਸੜਕ ਹਾਦਸੇ ਨੇ 2 ਭੈਣਾਂ ਦੇ ਇਕਲੌਤੇ ਭਰਾ ਦੀ ਜਾਨ ਲੈ ਲਈ, ਜੋ ਕਿ ਆਪਣੀ ਵਿਧਵਾ ਮਾਂ ਦਾ ਵੀ ਇਕੱਲਾ ਹੀ ਸਹਾਰਾ ਸੀ ਅਤੇ 15 ਫਰਵਰੀ ਨੂੰ ਆਪਣੇ ਅਤੇ ਆਪਣੇ ਪਰਿਵਾਰ ਦੇ ਸੁਪਨੇ ਪੂਰੇ ਕਰਨ ਲਈ ਕੈਨੇਡਾ ਜਾਣਾ ਸੀ। ਮ੍ਰਿਤਕ ਨੌਜਵਾਨ ਨੂੰ ਵਿਦੇਸ਼ ਭੇਜਣ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਸੀ, ਪਰ ਹੋਣੀ ਨੂੰ ਕੌਣ ਟਾਲ ਸਕਦਾ ਹੈ? ਕੀ ਪਤਾ ਸੀ ਕਿਸੇ ਨੂੰ ਕਿ ਨੌਜਵਾਨ ਦੀ ਸੜਕ ਹਾਦਸੇ ਦੇ ਵਿੱਚ ਜਾਨ ਚਲੀ ਜਾਵੇਗੀ ਅਤੇ ਰੰਗ ਦੇ ਵਿੱਚ ਇਸ ਤਰ੍ਹਾਂ ਭੰਗ ਪੈ ਜਾਵੇਗਾ। ਮ੍ਰਿਤਕ ਨੌਜਵਾਨ ਦਾ ਪਿਤਾ ਵੀ ਇਸ ਦੁਨੀਆ ਦੇ ਵਿੱਚ ਨਹੀਂ ਹੈ। ਮ੍ਰਿਤਕ ਦੀ ਉਮਰ ਕਰੀਬ 21 ਸਾਲ ਦੱਸੀ ਜਾ ਰਹੀ ਹੈ। ਦੱਸ ਦਈਏ, ਮ੍ਰਿਤਕ ਨੌਜਵਾਨ ਅੰਮ੍ਰਿਤਪਾਲ ਸਿੰਘ ਆਪਣੇ ਦੋਸਤ ਜਗਸੀਰ ਸਿੰਘ ਨਾਲ ਆਪਣੀ ਮਰੂਤੀ ਕਾਰ ਦੇ ਵਿੱਚ ਨਿਹਾਲ ਸਿੰਘ ਵਾਲਾ ਮੋਗਾ ਤੋਂ ਵਾਪਸ ਬਰਨਾਲਾ ਸਾਈਡ ਵੱਲ ਜਾ ਰਹੇ ਸੀ ਤੇ ਜਦੋਂ ਉਹ ਪਿੰਡ ਬਖਤਰਗੜ੍ਹ ਮੱਲੀਆਂ ਟੋਲ ਪਲਾਜ਼ੇ ਕੋਲ ਪਹੁੰਚੇ ਤਾਂ ਕੋਈ ਵੀ ਬਿਜਲੀ ਲਾਈਟ ਦੇ ਨਾ ਹੋਣ ਅਤੇ ਨਾ ਹੀ ਕੋਈ ਸਾਈਨ ਬੋਰਡ ਦਾ ਪ੍ਰਬੰਧ ਨਾ ਹੋਣ ਕਾਰਨ ਉਹਨਾਂ ਦੀ ਕਾਰ ਕੰਧ ਦੇ ਵਿੱਚ ਜਾ ਵੱਜੀ। ਇਸ ਭਿਆਨਕ ਸੜਕ ਹਾਦਸੇ ਦੇ ਵਿੱਚ ਕਾਰ ਚਾਲਕ ਅੰਮ੍ਰਿਤਪਾਲ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦਾ ਦੋਸਤ ਜਗਸੀਰ ਸਿੰਘ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਬਠਿੰਡਾ ਦੇ ਆਦੇਸ਼ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਉਸ ਦੀ ਹਾਲਤ ਵੀ ਨਾਜ਼ੁਕ ਦੱਸੀ ਜਾ ਰਹੀ ਹੈ। ਅਤੇ ਮ੍ਰਿਤਕ ਨੌਜਵਾਨ ਅੰਮ੍ਰਿਤਪਾਲ ਆਪਣੇ ਪਰਿਵਾਰ ਦਾ ਇਕੱਲਾ ਹੀ ਸਹਾਰਾ ਸੀ। ਮ੍ਰਿਤਕ ਨੌਜਵਾਨ ਦੀ ਮੌਤ ਤੋਂ ਬਾਅਦ ਜਿੱਥੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਛਾਈ ਹੋਈ ਹੈ, ਤਾਂ ਉੱਥੇ ਹੀ ਪਿੰਡ ਵਾਸੀਆਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਟੋਲ ਪਲਾਜ਼ਾ ਪ੍ਰਬੰਧਨ ਤੇ ਸਵਾਲ ਵੀ ਖੜੇ ਕੀਤੇ ਗਏ ਨੇ ਅਤੇ ਧਰਨਾ ਲਗਾਉਣ ਦੀ ਵੀ ਚੇਤਾਵਨੀ ਦਿੱਤੀ ਗਈ ਹੈ ਤੇ ਨਾਲ ਹੀ ਟੋਲ ਪਲਾਜ਼ਾ ਦੇ ਸੰਬੰਧਿਤ ਜ਼ਿੰਮੇਦਾਰ ਅਧਿਕਾਰੀਆਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਦੇ ਸਰਪੰਚ ਅਤੇ ਪਿੰਡ ਵਾਸੀਆਂ ਦਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਸੁਣੋ।
ਸਾਡੇ ਜਿਹੜੇ ਬਹੁਤ ਹੀ ਮਾੜੀ ਘਟਨਾ ਹੋਈ ਹੈ ਜਿਹੜੀ ਅੰਮ੍ਰਿਤਪਾਲ ਦੀ ਅੱਜ ਮੌਤ ਹੋਈ ਹੈ। ਉਹਨੇ 15 ਤਰੀਕ ਨੂੰ ਬਾਹਰ ਜਾਣਾ ਸੀਗਾ ਅਤੇ ਪਰਿਵਾਰ ਦਾ ਇੱਕੋ ਇੱਕ ਬੇਟਾ ਸੀ, 2 ਭੈਣਾਂ ਦਾ ਭਰਾ ਸੀਗਾ। ਪਹਿਲਾਂ ਉਸਦੇ ਬਾਪ ਦੀ ਵੀ ਮੌਤ ਹੋ ਗਈ ਸੀ 20 ਕੁ ਸਾਲ ਪਹਿਲਾਂ ਅਤੇ ਮਸਾਂ ਪਾਲਿਆ ਸੀ ਅਤੇ ਸਾਰੀ ਟੂਲ ਵਾਲਿਆਂ ਦੀ ਅਣਗਹਿਲੀ ਕਾਰਨ ਇਹ ਮੌਤ ਹੋਈ ਹੈ ਬੱਚੇ ਦੀ, ਜਿਹੜਾ ਸਭ ਤੋਂ ਵੱਡਾ ਸਾਡੇ ਪਿੰਡ ਨੂੰ ਅੱਜ ਦੁੱਖ ਹੈ।
ਅਸੀਂ ਪਿਛਲੇ ਕਈ ਦਿਨਾਂ ਤੋਂ ਇੱਥੇ ਬਾਰ-ਬਾਰ ਰੌਲਾ ਪਾ ਰਹੇ ਹਾਂ ਵੀ ਇਹ ਜਿਹੜਾ ਟੋਲ ਪਲਾਜ਼ਾ ਇੱਥੇ ਲੱਗਣ ਜਾ ਰਿਹਾ, ਪਹਿਲੀ ਗੱਲ ਤਾਂ ਇੱਥੇ ਇਹ ਸੰਭਵ ਨਹੀਂ, ਫਿਰ ਹਜੇ ਜੇ ਇੱਥੇ ਕੋਈ ਤਿਆਰੀ ਨਹੀਂ, ਇੰਨਾ ਕੁਛ ਇੱਥੇ ਕਰਨ ਦੀ ਕੀ ਲੋੜ ਆ? ਇੱਥੇ ਬੰਪ ਲਾਏ ਪਏ ਆ, ਮੂਹਰੇ ਬੈਰੀਕੇਡ ਲਾਏ ਪਏ ਆ, ਧੁੰਦ 'ਚ ਰਾਤ ਨੂੰ ਡਰਾਈਵਰਾਂ ਨੂੰ ਦਿਸ ਨਹੀਂ ਰਿਹਾ। ਆਹ ਤਾਜ਼ਾ ਇੱਕ ਹਾਦਸਾ ਹੋ ਕੇ ਹਟਿਆ, ਇੱਕ ਇਕਲੌਤਾ ਪੁੱਤ ਮਾਪਿਆਂ ਦਾ, ਜਿਹਨੇ 15 ਫਰਵਰੀ ਨੂੰ ਵਿਚਾਰੇ ਨੇ ਕੈਨੇਡਾ ਜਾਣਾ ਸੀ ਮਾਪਿਆਂ ਦਾ ਸੁਪਨਾ ਸਾਕਾਰ ਕਰਨ ਲਈ, ਉਹਦੀ ਰਾਤ ਇੱਥੇ ਡੈਥ ਹੋ ਗਈ। ਇਕੱਲਾ ਮੁੰਡਾ ਸੀ ਮਾਪਿਆਂ ਦਾ, 2 ਭੈਣਾਂ ਦਾ ਭਰਾ ਸੀ, ਮਾਂ ਸੀ, ਪਿਓ ਸਿਰ ਤੇ ਨਹੀਂ, ਜ਼ਿੰਮੇਵਾਰੀ ਸਿੱਧਾ ਸਿੱਧਾ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਉਣਾ ਇਸ ਚੀਜ਼ ਲਈ, ਕਿਉਂਕਿ ਇਹ ਇੱਕ ਵੱਡੇ ਕਾਰਪੋਰੇਟ ਵਰਲਡ ਦੇ ਲੋਕ ਨੇ, ਇੱਥੇ ਆਮ ਬੰਦੇ ਦੀ ਜਾਨ ਦੀ ਕੋਈ ਕੀਮਤ ਨਹੀਂ ਪਾਈ ਜਾਂਦੀ। ਇੱਥੇ ਰੋਜ਼ ਐਕਸੀਡੈਂਟ ਜਿਹੜੇ ਹੁੰਦੇ ਨੇ, ਉਹਦੇ 'ਤੇ ਇੱਕ ਛੋਟੀ ਮੋਟੀ ਕਾਰਵਾਈ ਪਾ ਕੇ ਉਹਦਾ ਰਫਾ ਦਫਾ ਕੀਤਾ ਜਾਂਦਾ, ਤੇ ਇਹਨਾਂ ਨੂੰ ਸਿੱਧਾ ਮੇਰੇ ਹਿਸਾਬ ਨਾਲ ਟੋਲ ਪਲਾਜ਼ੇ ਵਾਲਿਆਂ ਨੂੰ ਇਹਦਾ ਜ਼ਿੰਮੇਵਾਰ ਠਹਿਰਾਉਣਾ ਚਾਹੀਦਾ, ਇਸ ਮੁੰਡੇ ਦੇ ਪਰਿਵਾਰ ਨੂੰ ਪ੍ਰੋਪਰ ਮੁਆਵਜ਼ਾ ਮਿਲਣਾ ਚਾਹੀਦਾ, ਤੇ ਜਿਹੜਾ ਟੋਲ ਬਣ ਰਿਹਾ ਹੈ ਗਲਤ ਬਣ ਰਿਹਾ, ਇਹਨੂੰ ਤੁਰੰਤ ਬੰਦ ਕਰਨਾ ਚਾਹੀਦਾ। ਇੱਥੇ ਇਹਦਾ ਕੋਈ ਸੈਂਸ ਨਹੀਂ ਬਣਦਾ, ਕਿਉਂਕਿ ਆਲੇ ਦੁਆਲੇ ਦੀਆਂ ਪੰਚਾਇਤਾਂ ਨੇ, ਕਿਸਾਨ ਯੂਨੀਅਨ ਨੇ ਇੱਥੇ ਰੌਲਾ ਪਾ ਪਾ ਕੇ ਹੰਭ ਗਏ ਵੀ ਇੱਥੇ ਰੋਜ਼ ਆ ਪਿਛਲੇ 10 ਦਿਨਾਂ 'ਚ ਇੱਥੇ ਘੱਟੋ ਘੱਟ 30 ਐਕਸੀਡੈਂਟ ਹੋਇਆ, ਜਿੱਥੇ ਗੱਡੀਆਂ ਬਚੀਆਂ ਤੱਕ ਨਹੀਂ ਹੈ। ਸੋ ਪ੍ਰਸ਼ਾਸਨ ਦੇ ਸਿਰ ਤੇ ਕੋਈ ਜੂੰ ਨਹੀਂ ਸਰਕ ਰਹੀ ਇਸ ਵਕਤ। ਮੈਂ ਇਹੀ ਬੇਨਤੀ ਕਰਦਾ, ਤੇ ਜਿਹੜਾ ਹੁਣ ਇਹ ਐਕਸੀਡੈਂਟ ਹੋਇਆ, ਇਹਦਾ ਸਿੱਧਾ ਸਿੱਧਾ ਇਹਦਾ ਇਹ ਜ਼ਿੰਮੇਵਾਰ ਟੋਲ ਪਲਾਜ਼ਾ ਤੇ ਪ੍ਰਸ਼ਾਸਨ।
ਇੰਨੀ ਧੱਕੇਸ਼ਾਹੀ, ਪੈਸੇ ਕਮਾਉਣ ਦਾ ਐਡੀ ਤੇਜ਼ੀ ਇਹਨਾਂ ਨੂੰ, ਕੋਈ ਇੱਥੇ ਰਿਫਲੈਕਟਿੰਗ ਨਹੀਂ ਕਰੀ, ਕੋਈ ਲਾਈਟਾਂ ਨਹੀਂ ਲਾਈਆਂ, ਕੰਧਾਂ ਕੱਢਤੀਆਂ। ਹੁਣ ਅਗਲਾ 100 ਦੀ ਸਪੀਡ ਤੇ ਨਾਰਮਲ ਆਉਂਦਾ, ਉਹਨੂੰ ਰਾਤ ਨੂੰ ਕੰਧ ਕਦੋਂ ਦਿੰਦੀ ਆ? ਆਹ ਆਂਢੀ ਗੁਆਂਢੀ ਕਹਿੰਦੇ ਰੋਜ਼ ਇੱਥੇ ਪਟਾਕੇ ਖੜਾਕ ਖੜਾਕ ਹੁੰਦੀ ਆ। ਪਹਿਲਾਂ ਤਾਂ ਇਹ ਗਾਈਡਲਾਈਨਾਂ ਇਹ ਨੇ ਗੌਰਮੈਂਟ ਦੀਆਂ ਵੀ 60 ਕਿਲੋਮੀਟਰ ਤੋਂ ਟੋਲ ਪਲਾਜ਼ਾ ਲੱਗ ਨਹੀਂ ਸਕਦਾ, ਤੇ ਇਹ ਆਉਂਦਾ 40 ਚ ਬੜਬਰ ਵਾਲੇ ਚ। ਪਹਿਲਾਂ ਤਾਂ ਟੋਲ ਪਲਾਜ਼ਾ ਚੱਕ ਕੇ ਇਹਨਾਂ ਨੂੰ ਮਗਰ ਲੈ ਕੇ ਜਾਣਾ ਚਾਹੀਦਾ, ਅਲਟੀਮੇਟਮ ਵੀ ਆ ਸਾਡਾ ਜਥੇਬੰਦੀਆਂ ਵੱਲੋਂ। ਪਿੰਡਾਂ ਦੇ ਨਾਲ ਖੜਾਂਗੇ ਇੱਥੇ, ਤੇ ਅਸੀਂ ਆਪਦੇ ਜਿਹੜੇ ਇਕਲੌਤੇ ਪੁੱਤ ਹੈ ਸਾਡੀ ਨੌਜਵਾਨੀ, ਅਸੀਂ ਨਹੀਂ ਇੱਥੇ ਮਰਨ ਦੇਣੀ।
ਸੰਘਰਸ਼ ਯੂਨੀਅਨ ਦੇ ਪ੍ਰਧਾਨ ਜਗਸੀਰ ਸਿੰਘ ਸੀਰਾ ਜੀ ਵੀ ਇੱਥੇ ਪਹੁੰਚੇ ਹੋਏ ਨੇ। ਮੈਂ ਹੁਣ ਪਿੰਡਾਂ ਦੇ ਵਿੱਚ ਕੱਲ੍ਹ ਤੋਂ ਕੱਲੇ ਕੱਲੇ ਪਿੰਡ ਦੇ ਵਿੱਚ ਜਾ ਕੇ ਅਨਾਉਂਸਮੈਂਟ ਕਰਕੇ ਅਸੀਂ ਲੋਕਾਂ ਤੋਂ ਸਹਿਯੋਗ ਦੀ ਮੰਗ ਕਰਾਂਗੇ, ਚਾਹੇ ਮੱਲੀਆਂ ਗਾ, ਚਾਹੇ ਚੁੰਗਾ ਗਾ, ਭੋਤਨਾ, ਨਾਈ ਵਾਲਾ ਕਹਿ ਰਹੇ, ਸਾਰੇ ਪਿੰਡਾਂ 'ਚ ਜਾ ਕੇ ਅਸੀਂ ਵੱਡੀ ਵੱਡੀ ਐਜੀਟੇਸ਼ਨ ਇੱਥੇ ਕਰਨ ਦਾ ਯਤਨ ਕਰਾਂਗੇ, ਕਿਉਂਕਿ ਅਸੀਂ ਆਪਦੇ ਭਰਾ ਨਹੀਂ ਮਰਾ ਸਕਦੇ।
ਉਧਰ ਦੂਜੇ ਪਾਸੇ ਜਦੋਂ ਇਸ ਸੰਬੰਧੀ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀ ਨੇ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਕੀ ਕੁਝ ਆਖਿਆ, ਆਓ ਜਾਣਦੇ ਹਾਂ ਉਹਨਾਂ ਤੋਂ ਵੀ।
ਇਹ ਰਾਤ ਨਾ ਮ੍ਰਿਤਕ ਹੈ ਜਿਹੜਾ ਮੁੰਡਾ ਅੰਮ੍ਰਿਤਪਾਲ ਸਿੰਘ ਪੁੱਤਰ ਲੇਟ ਗੁਰਜੰਟ ਸਿੰਘ ਵਾਸੀ ਕੋਠੇ ਭਾਈਆਣਾ ਭਗਤਾ ਭਾਈ ਕਾ, ਉਮਰ ਕਰੀਬ 20 ਕੁ ਸਾਲ।
ਇਹ ਮਰੂਤੀ ਕਾਰ ਦੇ ਵਿੱਚ ਨਿਹਾਲ ਸਿੰਘ ਵਾਲੇ ਤੋਂ ਸ਼ਾਦੀ ਅਟੈਂਡ ਕਰਕੇ ਵਾਪਸ ਆਪਣੇ ਪਿੰਡ ਨੂੰ ਜਾ ਰਹੇ ਸੀਗੇ ਅਤੇ ਰਸਤੇ 'ਚ ਜਿੱਥੇ ਟੂਲ ਪਲਾਜ਼ਾ ਨਵਾਂ ਬਣ ਰਿਹਾ, ਉੱਥੇ ਇਹਨਾਂ ਦੀ ਜਿਹੜੀ ਗੱਡੀ ਆ ਉਹ ਟੂਲ ਪਲਾਜ਼ਾ ਜਿਹੜਾ ਲੱਗ ਰਿਹਾ ਉਹਦੇ ਡਿਵਾਈਡਰ ਨਾਲ ਟਕਰਾਉਣ ਕਰਕੇ ਇਹਦੀ ਮੌਤ ਹੋ ਗਈ ਆ ਅਤੇ ਇੱਕ ਇਹਦੇ ਵਿੱਚ ਜਗਸੀਰ ਸਿੰਘ ਆ ਜਿਹੜਾ ਉਹ ਇੰਜਰਡ ਹੈ।
ਸਰ, ਕਿਹੜੀ ਤਰ੍ਹਾਂ ਤਹਿਤ ਮਾਮਲਾ ਦਰਜ ਕੀਤਾ ਜਾ ਰਿਹਾ ਸਰ?
ਹੈ ਜੀ।
ਮਾਮਲਾ ਦਰਜ ਕੀਤਾ ਜਾ ਰਿਹਾ ਸਰ?
ਬਸ ਪਰਿਵਾਰਕ ਮੈਂਬਰ ਆ ਗਏ ਆ ਜੀ, ਬਿਆਨ ਲਿਖੇ ਜਾ ਰਹੇ ਆ। ਇਹ ਜਿਹੜਾ ਹਾਦਸਾ ਪਰਿਵਾਰ ਵੱਲੋਂ ਦੱਸਿਆ ਕਿ ਕੁਦਰਤੀ ਤੇ ਅਚਾਨਕ ਵਾਪਰਿਆ, ਉਹਦੇ ਆਧਾਰ 'ਤੇ 174 CrPC ਤਹਿਤ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
Chardikla Time TV ਲਈ ਬਰਨਾਲਾ ਤੋਂ ਚਮਕੌਰ ਸਿੰਘ ਦੀ ਖਾਸ ਰਿਪੋਰਟ।